ਰਿਸ਼ਤੇਦਾਰ ਤੁਹਾਨੂੰ ਘਰੇ ਵਾੜ ਲੈਂਦੇ ਸੀ ਜਦੋਂ ਤੁਸੀਂ ਆਹ ਵੀਡੀਓ ਜੇ ਬਣਾਉਣੀਆਂ ਸ਼ੁਰੂ ਕਰੀਆਂ ਨੇ ਵੀ ਯਾਰ ਇਹ ਤਾਂ ਯਾਰ ਕਿਹੜੇ ਬੰਦੇ ਨੇ ਯਾਰ, ਗੰਦੀਆਂ ਗਾਲਾਂ ਕੱਢਦੇ ਨੇ ਜਾਂ ਹੋਰ?
ਉਹ ਰਿਸ਼ਤੇਦਾਰ ਦੀ ਗੱਲ ਕਰ ਲੈ ਭਰਾਵਾ, ਊਂ ਗੱਲ ਕਰ ਲੈ ਤੇ ਵੀਡੀਓ ਤੋਂ ਬਣਾਉਣ ਵੇਲੇ ਵੀ ਨਹੀਂ ਬਾਹਰ ਦੇ ਤੋਂ ਪਹਿਲਾਂ ਵੀ ਨਹੀਂ ਕੋਈ ਢੂਈ ਮਾਰਦਾ। ਜਿਹੜਾ ਆਮ ਜ਼ਿਮੀਂਦਾਰ ਆ, 5-4 ਕਿੱਲੇ ਵਾਲਾ ਮੇਰੇ ਵਰਗਾ ਨੰਗ ਬੰਦਾ, ਕੌਣ ਢੂਈ ਮਾਰਦਾ ਭਰਾਵਾ? ਇਹ ਤਾਂ ਚੱਲਦੀ ਗੱਡੀ ਦਾ ਨਾਂ। ਹੁਣ ਸਾਰੇ ਸਾਕ ਕਰਦੇ ਆ, ਫਿਰ ਤਾਂ ਰਿਸ਼ਤੇਦਾਰ ਵੀ ਕਰਦੇ ਆ, ਦੂਜੇ ਵੀ ਕਰਦੇ ਆ, ਤੀਜੇ ਵੀ ਕਰਦੇ ਆ। ਹੁਣ ਰਿਸ਼ਤਾ ਸਾਰੇ ਹੀ ਕਰਦੇ ਆ। ਪਹਿਲਾਂ ਭਰਾਵਾ ਕੋਈ ਨਹੀਂ ਬੁਲਾਉਂਦਾ, ਕੋਈ ਨਹੀਂ ਢੂਈ ਮਾਰਦਾ ਸੀ। ਮੈਂ ਜਦੋਂ ਬੜਿਆਈ ਕਰੀ ਅੱਗੇ, ਰਿਸ਼ਤੇਦਾਰ ਸਾਡੇ ਬਥੇਰੇ ਤਕੜੇ ਹੀ, ਬੁਲਾਉਂਦੇ ਹੀ ਨਹੀਂ ਸੀ, ਜਾਣਦੇ ਨਹੀਂ ਸੀ ਵੀ ਬਾਂਦਰਾਂ ਵਾਲੇ ਹੈਗੇ ਕਿ ਨਾ।
ਅੱਛਾ।
ਵਿਆਹਾਂ ਤੇ ਨਹੀਂ ਸੱਦਦੇ ਸੀ ਵਾਲੇ ਬੰਦੇ ਵੀ ਕੀ ਕਰਾਉਣਾ ਯਾਰ ਇਹਨਾਂ ਤੋਂ।
ਵੀ ਵੀ ਨਰਮੇ ਜਿਹੇ ਵਾਲਾ ਏਰੀਆ ਇਹਨਾਂ ਕੋਲੇ ਕੀ ਹੈ।
ਹਾਂ, ਵੀ ਕਮਲੇ ਬੰਦੇ ਆ, ਗਰੀਬ ਬੰਦੇ, ਕੀ ਕਰਾਉਣਾ।
ਤੇ ਇਸ ਤੋਂ ਬਾਅਦ ਹੁਣ ਜਿਵੇਂ ਪੀਕ ਟਾਈਮ ਹੈ, ਹੁਣ ਰਿਸ਼ਤੇਦਾਰ ਆਉਂਦੇ ਨੇ?
ਹੁਣ ਤਾਂ ਫੋਨ ਕਰ ਕਰ ਵੀ ਸਾਕ ਕਰਦੇ ਆ।
ਅੱਛਾ।
ਹਾਂ, ਊਂ ਵੀ ਕਰਦੇ ਆ ਵੀ ਆਓ ਘਰੇ, ਤੇਲ ਢਾਲ ਕੇ ਕੌਲਿਆਂ ਤੇ ਤੇਲ ਪਾ ਕੇ। ਰਿਸ਼ਤੇ ਚ ਕਦੇ ਆਈ ਨਹੀਂ ਜਮਾ, ਤੁਸੀਂ ਦਿਖਾਈ ਨਹੀਂ ਦਿੱਤੀ, ਕੋਲ ਦੀ ਟੱਪ ਜਾਂਦੇ, ਐਂ ਟੱਪ ਜਾਂਦੇ, ਬਹੁਤ ਕੁਛ ਹੁੰਦਾ।